ਲਓ ਜੀ ਮਿੱਤਰੋ, ਚੀਜ਼ ਆ ਚੁੱਕੀ ਹੈ ਇੱਕ ਆਈਟਮ ਤੇ ਤੁਹਾਡੇ ਸਾਹਮਣੇ ਇਹਨੂੰ ਅਨਬਾਕਸਿੰਗ ਕਰਦੇ ਹਾਂ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਲਈ ਇੱਕ ਜਿਹੜੀ ਖੇਤੀਬਾੜੀ 'ਚ ਯੂਜ਼ ਹੋਣ ਵਾਲੀ ਆਈਟਮ ਲੈ ਕੇ ਆਏ ਹਾਂ, ਆਨਲਾਈਨ ਮੰਗਵਾਈ ਆ। ਜਿਵੇਂ ਆਪਾਂ ਖੇਤੀਬਾੜੀ ਕਰਦੇ ਹਾਂ ਤਾਂ ਉਹਨਾਂ ਲਈ ਬਹੁਤ ਜ਼ਰੂਰੀ ਆਈਟਮ ਹੈ ਤੇ ਆਪਾਂ ਤੁਹਾਡੇ ਸਾਹਮਣੇ ਇਹਨੂੰ ਅਨਬਾਕਸਿੰਗ ਕਰਾਂਗੇ ਤੇ ਤੁਸੀਂ ਵੀ ਦੇਖਿਓ ਕਿਵੇਂ ਲੱਗਿਆ, ਦੱਸਿਓ। ਤੇ ਪੂਰੀ ਆਪਾਂ ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ ਖੋਲਾਂਗੇ ਇਹਨੂੰ, ਕੀ ਨਿਕਲਦਾ ਇਹਦੇ ਵਿੱਚੋਂ, ਤੇ ਵੀਡੀਓ ਨਾਲ ਬਣੇ ਰਹੋ। ਅੱਜ ਦਿਖਾ ਦੇ ਵੀ ਇੱਕ ਵਾਰੀ, ਬੰਦ ਹੈ ਬਿਲਕੁਲ, ਸੀਲ ਹੈ। ਆ ਦੇਖੋ, ਠੀਕ ਹੈ ਜੀ। ਹਾਂਜੀ, ਤੇ ਆਪਾਂ ਇਹਨੂੰ ਹੁਣ ਅਨਬਾਕਸਿੰਗ ਕਰਦੇ ਹਾਂ ਤੁਹਾਡੇ ਸਾਹਮਣੇ। ਤੇ ਕਿੱਥੇ ਕਿਹੜੇ ਪਾਸੇ ਖੋਲੀਏ ਅਮਰਜੀਤ? ਇਧਰੋਂ ਖੋਲ ਦਿੰਦੇ ਹਾਂ। ਆ ਲਓ ਜੀ। ਚੇਪੀ ਬੜੀ ਕਰੜੀ ਲੱਗੀ ਹੈ। ਆਪਾਂ ਜਿਹੜਾ ਬਿੱਲ ਹੈ ਇਹਨੂੰ ਰਹਿਣ ਦੇਂਗੇ ਅਸੀਂ ਰੋਟੀ ਨਾ। ਲਓ ਜੀ, ਜਾਦੂ ਮੰਤਰ ਆ ਰਿਹਾ। ਆ ਲਓ ਜੀ, ਡੱਬੇ ਮੇਂ ਡੱਬਾ। ਲਓ ਜੀ, ਇੱਕ ਡੱਬਾ ਹੋਰ ਆ ਗਿਆ ਇਹਦੇ ਵਿੱਚ। ਤੇ ਮਿੱਤਰੋ, ਇਹ ਹੈਗੀ ਹੈ ਜੀ, ਤੁਹਾਨੂੰ ਦਿਸ ਹੀ ਗਈ ਹੋਣੀ ਹੈ, ਹੈਡਲਾਈਟ। ਹੈਡਲਾਈਟ ਹੈ ਜੀ ਇਹ, ਆ ਦੇਖ ਸਕਦੇ ਹੋ ਤੁਸੀਂ। ਤੇ ਅੱਜ ਇਹਨੂੰ ਖੋਲਦੇ ਹਾਂ ਆਪਾਂ, ਆ ਦਿਖਾਓ ਜੀ। ਲਓ ਜੀ, ਪਹਿਲਾਂ ਆ ਗਈ ਇਹਦੀ ਚਾਰਜਿੰਗ ਕੇਬਲ, ਸੀ ਟਾਈਪ ਹੈ ਤੇ ਅਡਾਪਟਰ ਕਿਸੇ 'ਚ ਵੀ ਲੱਗ ਸਕਦੀ ਹੈ ਇਹ। ਸੀ ਟਾਈਪ ਚਾਰਜਿੰਗ ਹੈ ਇਹਦਾ। ਤੇ ਇਹ ਹੈ ਜੀ ਐਡੀ ਲਾਈਟ, ਜਿਹੜੀ ਆਪਾਂ ਆਪਣੇ ਹੈਡ ਸਿਰ ਤੇ ਲੱਗ ਜਾਂਦੀ ਹੈ। ਆ ਦੇਖੋ, ਇਹ ਇਦਾਂ ਆਪਣੇ ਸਿਰ ਤੇ ਲੱਗ ਜਾਂਦੀ ਹੈ, ਮੱਥੇ ਵਗੈਰਾ ਤੇ। ਤੇ ਰਾਤ ਨੂੰ ਜਦੋਂ ਆਪਾਂ ਉਹ ਕਰਨੀ ਹੈ, ਅਪ ਡਾਊਨ ਵੀ ਹੋ ਜਾਂਦੀ ਹੈ, ਐਡਜਸਟੇਬਲ ਹੈਗੀ ਹੈ। ਤੇ ਇਹਨੂੰ ਆਪਾਂ ਜਿਹੜੀ ਆਪਾਂ ਇਹਦੇ ਨਾਲ ਇੱਕ ਸਟੈਪ ਹੈਗਾ, ਆ ਸਟੈਪ ਆ ਗਿਆ ਜੀ। ਇੱਕ ਇਹਦੇ ਨਾਲ ਹੈਗੀ ਹੈ ਮੈਨੂਅਲ, ਜਿਹੜਾ ਆਪਾਂ ਇਹਨੂੰ ਵਰਤਣਾ ਜਾਂ ਕਿਵੇਂ, ਇਹਦੇ ਦੱਸਿਆ ਹੋਇਆ ਕਿਹੜੇ ਵਾਟ ਦੀ ਬੈਟਰੀ ਹੈ ਇਹ 'ਚ। ਇਹ 'ਚ 2000 mAh ਦੀ ਬੈਟਰੀ ਹੈ ਜੀ। ਤੇ ਲਓ ਜੀ, ਆਪਾਂ ਪਹਿਲਾਂ ਇਹਨੂੰ ਲਾ ਕੇ ਦਿਖਾਉਣਾ ਤੁਹਾਨੂੰ ਕਿੱਦਾਂ ਸਿਰ ਤੇ ਲੱਗਦੀ ਹੈ।
ਨੂੰ ਆਈ ਨਹੀਂ ਖੋਲਣਾ।
ਇਹ ਲਓ ਜੀ, ਦੋ ਸਟੈਪ ਹੈ ਇਹਦੇ, ਐਡਜਸਟੇਬਲ।
ਇਹ ਲਾਈਟ।
ਹਾਂਜੀ, ਇਹ ਬੈਟਰੀ ਆ ਚੁੱਕੀ ਹੈ ਆਪਣੀ, ਹਨਾ। ਤੇ ਆ ਇਹਦੇ ਨਾਲ ਸਟੈਪ ਆਉਂਦੇ, ਸਟੈਪ ਲਾਉਣੇ ਬਹੁਤ ਸੌਖੇ ਆ, ਕੱਟ ਦਿੱਤਾ ਹੋਇਆ ਇਹਨਾਂ ਨੇ, ਕੱਟ ਜਿੱਦਾਂ ਪਾ ਲੈਣਾ। ਆ ਲਓ, ਇੱਕ ਸਟੈਪ ਲੱਗ ਗਿਆ।
ਦੂਜਾ।
ਥੋੜੀ ਪੁੱਠਾ ਲੱਗ ਗਿਆ ਇਹ।
ਤੇ ਤੁਹਾਨੂੰ ਕਿਵੇਂ ਲੱਗੀ ਬੈਟਰੀ ਇਹ? ਜਿਵੇਂ ਆਪਾਂ ਰਾਤ ਬਰਾਤੇ ਕੰਮ ਕਰਨਾ ਹੈ ਤਾਂ ਇਹ ਬਹੁਤ ਵਧੀਆ ਚੀਜ਼ ਹੈ ਹਨਾ। ਜਦੋਂ ਸਿਰ ਤੇ ਲਾ ਕੇ ਕਿਵੇਂ ਮਰਜ਼ੀ ਨੱਕਾ ਵੱਢ ਲਓ। ਮੋਬਾਈਲ ਆਪਾਂ ਜੇਬ 'ਚ ਪਾਉਂਦੇ ਸੀ, ਡਿੱਗ ਪੈਂਦਾ ਸੀ, ਗੀਝੇ 'ਚੋਂ ਪਾਣੀ 'ਚ ਡਿੱਗ ਪੈਂਦਾ ਸੀ। ਦੂਜੀਆਂ ਬੈਟਰੀਆਂ ਉਹ ਵੀ ਡਿੱਗ ਪੈਂਦੀਆਂ ਸੀਗੀਆਂ। ਤੇ ਆਹ ਇੱਕ ਸਟੈਪ ਇਹਦਾ ਹੋਰ ਹੈ ਜੀ। ਇਹ ਚੁੱਕਿਆ ਫਿੱਟ। ਇਹ ਸਟੈਪ ਹੈ ਜਿਹੜਾ ਆਪਣਾ, ਇਹ ਇੱਧਰ ਲੱਗ ਜੂਗਾ ਉੱਪਰਲੇ ਪਾਸੇ। ਆ ਲਓ ਜੀ।
ਇਹ ਆਇਆ ਹੁਣ।
ਤੇ ਹੁਣ ਇਹਨੂੰ ਆਪਾਂ ਇਦਾਂ ਸਿਰ ਤੇ ਚੜਾ ਸਕਦੇ ਹਾਂ।
ਚੱਲਦੀ ਲਾਈਟ ਮਾੜੀ ਚਲਾ ਕੇ।
ਆਹ ਦੇਖੋ, ਬਾਕੀ ਰਾਤ ਨੂੰ ਵੀ ਚਲਾ ਕੇ ਦਿਖਾਵਾਂਗੇ ਤੇ ਕਿਵੇਂ ਆਪਾਂ ਕੰਮ ਕਰ ਸਕਦੇ ਹਾਂ, ਤੁਰ ਫਿਰ ਸਕਦੇ ਹਾਂ। ਤੇ ਤੁਹਾਨੂੰ ਇਹ ਕਿਵੇਂ ਦੀ ਲੱਗੀ ਬੈਟਰੀ ਹਨਾ, ਜਰੂਰ ਦੱਸਿਓ ਕਮੈਂਟ ਕਰਕੇ। ਤੇ ਜੇ ਕਿਸੇ ਨੇ ਮੰਗਵਾਉਣੀ ਹੋਵੇ, ਉਹ ਵੀ ਆਪਾਂ ਦੱਸਦੇ ਹਾਂ ਕਿੱਥੋਂ ਮਿਲਦੀ ਹੈ, ਕਿਉਂਕਿ ਡੁਪਲੀਕੇਟ ਸਾਈਟਾਂ ਵੀ ਬਹੁਤ ਆਉਂਦੀਆਂ। ਤੇ ਇਹ ਆਪਾਂ ਜਿਹੜੀ ਸਾਈਟ ਤੋਂ ਮੰਗਾਈ ਹੈ, ਉਹਦਾ ਆਪਾਂ ਤੁਹਾਨੂੰ ਦੱਸ ਦਿਆਂਗੇ। ਇਹਦਾ ਉਹ ਵੀ ਹੈਗਾ, ਦੇਖੋ ਤਿੰਨ ਮੋਡ ਇਹਦੇ, ਇਸ਼ਾਰਾ ਕਰਨਾ ਕਿਸੇ ਨੂੰ ਵੀ ਦੂਰੋਂ ਤੇ ਲਾਈਟ। ਤੇ ਰਾਤ ਨੂੰ ਆਪਾਂ ਇਹਨੂੰ ਚਲਾ ਕੇ ਦਿਖਾਵਾਂਗੇ ਤੁਹਾਨੂੰ। ਤੇ ਬਾਕੀ ਇਹਦਾ ਰੇਟ ਹੈਗਾ ਜੀ ਉਹ 700 ਰੁਪਿਆ, ਕੋਈ ਬੜਾ ਰੇਟ ਵੀ ਹੈ ਨਹੀਂ, ਜਾਇਜ਼ ਰੇਟ ਆ। ਤੇ ਇਦਾਂ ਇਹਨੂੰ ਲਾ ਲੈਣਾ ਸਿਰ ਤੇ, ਤੇ ਜਿਵੇਂ ਮਰਜ਼ੀ ਇਹਨੂੰ ਯੂਜ਼ ਕਰੋ। ਆ ਦੇਖੋ, ਤੇ ਰਾਤ ਨੂੰ ਚਲਾ ਕੇ ਦਿਖਾਵਾਂਗੇ ਆਪਾਂ ਇਹਨੂੰ। ਦੱਸੋ ਜੀ ਕਿਵੇਂ ਲੱਗੀ। ਲਓ ਜੀ, ਰਾਤ ਦਾ ਟਰਾਇਲ ਕਰਦੇ ਹਾਂ ਆਪਾਂ। ਆਪਣੀ ਟਾਰਚ ਲਿਆਂਦੀ ਹੈ ਜਿਹੜੀ ਬੈਟਰੀ, ਤੇ ਆਹ ਤੁਹਾਡੇ ਸਾਹਮਣੇ ਦੇਖੋ ਟਰੈਕਟਰ ਉਹ ਫਿਰਦਾ ਤੇ ਇੱਧਰ ਬੰਦਾ ਕੋਈ ਦਿਖਾਈ ਨਹੀਂ ਦੇ ਰਿਹਾ ਹਨਾ। ਤੇ ਹੁਣ ਆਪਾਂ ਇਹਨੂੰ ਔਨ ਕਰਦੇ ਹਾਂ। ਆਹ ਲਓ ਜੀ, ਆਹ ਔਨ ਹੋ ਗਈ, ਇਸੇ ਦੀ ਲਾਈਟ ਆਈ ਆ, ਸਿਰ ਤੇ ਲੱਗ ਜਾਂਦੀ ਆ ਇਸ ਲੋਟ। ਤੇ ਉਹ ਦੇਖੋ ਇੱਥੇ ਬੰਦੇ ਖੜੇ ਹੋਣਗੇ, ਉਹ ਬੈਠੇ। ਤੇ ਇੱਕ ਹੈਗੀ ਇਹਦੀ ਆਹ ਘੱਟ ਲਾਈਟ ਨੇੜੇ ਵਾਲੀ, ਜਿਹੜੀ ਆਪਾਂ ਨੇੜੇ ਨੇੜੇ ਉਹ ਕਰ ਸਕਦੇ ਹਾਂ। ਤੇ ਇੱਕ ਹੈਗੀ ਆ ਬਲਿੰਕ, ਆਹ ਦੇਖੋ ਇਹ ਹੋ ਗਿਆ। ਤੇ ਇਹ ਆਪਾਂ ਜਦੋਂ ਹੁਣ ਆ ਨੇੜੇ ਦੇ ਕਰਕੇ ਜਿਵੇਂ ਖਾਲ ਬੰਨੇ ਦੇ ਆਪਾਂ ਵੱਟਾਂ ਉਹ ਕਰਦੇ ਆ, ਪਾਣੀ ਲਾਉਣੇ ਆ ਨਾ, ਨੱਕਾ ਬੰਨਾ ਵੱਢਣਾ, ਤਾਂ ਬਹੁਤ ਵਧੀਆ, ਦੋਵੇਂ ਹੱਥ ਖਾਲੀ ਹੁੰਦੇ ਆ ਆਪਣੇ, ਤੇ ਜਿੱਧਰ ਨੂੰ ਦੇਖੋਗੇ ਉਧਰ ਨੂੰ ਰੋਸ਼ਨੀ ਹੁੰਦੀ ਹੈ। ਤੇ ਕਈ ਆਪਾਂ ਮੋਬਾਈਲ ਲੈ ਜਾਂਦੇ ਹਾਂ, ਮੋਬਾਈਲ ਡਿੱਗ ਪੈਂਦਾ, ਬੈਟਰੀ ਹੁੰਦੀ ਹੈ, ਉਹ ਵੱਟ ਵੁੱਟ ਤੇ ਰੱਖ ਕੇ ਉਹ ਕਰਦੇ ਆ ਹਨਾ। ਤੇ ਇਹ ਮੱਥੇ ਤੇ ਲੱਗ ਜਾਂਦੀ ਹੈ ਸਿਰ ਤੇ, ਤੇ ਬਹੁਤ ਵਧੀਆ ਕੰਮ ਹੋਆ ਇਹ ਚੀਜ਼ ਆ। ਤੇ ਆਹ ਦੇਖੋ ਦੂਰ ਤੱਕ ਰੋਸ਼ਨੀ ਹੈ ਇਹਦੀ। ਆ ਟਰਾਲੀ ਤੇ ਜਾਊ ਜਮਾ, ਦੇਖੋ ਇਹ ਆ ਦੇਖੋ ਦੀਂਹਦੀ ਆ ਟਰਾਲੀ, ਆ ਟਰੈਕਟਰ ਦੀਂਹਦਾ। ਆ ਦੇਖੋ ਬਹੁਤ ਦੂਰ ਤੱਕ ਲਾਈਟ ਆ ਇਹਦੀ।
ਦੀਂਹਦਾ ਮੋਟਰਸਾਈਕਲ ਆ ਦੇਖੋ। ਹਾਂਜੀ, ਤੁਹਾਨੂੰ ਕਿਵੇਂ ਲੱਗੀ ਬੈਟਰੀ ਇਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਕਿਸੇ ਵੀਰ ਭਾਈ ਨੂੰ ਚਾਹੀਦੀ ਹੋਵੇ, ਮੰਗਾਉਣੀ ਚਾਹੁੰਦਾ ਹੋਵੇ, ਤਾਂ ਵੀ ਆਪਾਂ ਨੂੰ ਦੱਸ ਦੇ ਕਿਹੜੀ ਸਾਈਡ ਤੋਂ ਮਿਲਦੀ ਆ, ਆਪਾਂ ਉਹਦੇ ਬਾਰੇ ਵੀ ਆਪਾਂ ਤੁਹਾਨੂੰ ਜਾਣਕਾਰੀ ਦੇ ਦਿਆਂਗੇ। ਤੇ ਵੀਡੀਓ ਕਿਵੇਂ ਲੱਗੀ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕੰਮ ਆਉਣ ਵਾਲੀ ਚੀਜ਼ ਹੈ ਤੇ ਹਰੇਕ ਘਰ ਕਿਸਾਨ ਕੋਲੇ ਹੋਣੀ ਚਾਹੀਦੀ ਹੈ। ਵੀਡੀਓ ਦੇਖਣ ਲਈ ਧੰਨਵਾਦ ਜੀ।